ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਟਿੱਕੀਆਂ ਦੀ ਰੈਸਪੀ। ਟਿੱਕੀਆਂ ਜਿਹੜੀਆਂ ਬਣਾਉਣੀਆਂ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਆਸਾਨ ਹੈਗੀਆਂ ਤੇ ਬਹੁਤ ਸੌਖੇ ਜਿਹੇ ਤਰੀਕੇ ਨਾਲ ਅਸੀਂ ਟਿੱਕੀਆਂ ਬਣਾ ਕੇ ਤਿਆਰ ਕਰਾਂਗੇ। ਇੱਦਾਂ ਜਿਹੜੀਆਂ ਟਿੱਕੀਆਂ ਹੈਗੀਆਂ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀਆਂ ਨੇ। ਤੇ ਆਓ ਅਸੀਂ ਫਿਰ ਟਿੱਕੀਆਂ ਨੂੰ ਬਣਾਉਣਾ ਕਰੀਏ ਸ਼ੁਰੂ। ਟਿੱਕੀਆਂ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਉਬਲੇ ਹੋਏ ਆਲੂ ਲੈ ਲਵਾਂਗੇ। ਇੱਥੇ ਅਸੀਂ ਲਏ ਨੇ 1 ਕਿਲੋ ਦੇ ਕਰੀਬ ਉਬਲੇ ਹੋਏ ਆਲੂ। ਆਲੂਆਂ ਨੂੰ ਅਸੀਂ ਕਰਾਂਗੇ ਮੈਸ਼, ਇਹਨਾਂ ਨੂੰ ਅਸੀਂ ਹੱਥਾਂ ਦੇ ਨਾਲ ਹੀ ਮੈਸ਼ ਕਰਾਂਗੇ। ਜਦੋਂ ਵੀ ਟਿੱਕੀਆਂ ਬਣਾਉਣੀਆਂ ਹੋਣ, ਜਿਹੜੇ ਆਲੂ ਹੈ ਉਹਨਾਂ ਨੂੰ ਮੈਸ਼ਰ ਦੇ ਨਾਲੋਂ ਤੁਸੀਂ ਹੱਥਾਂ ਨਾਲ ਮੈਸ਼ ਕਰੋ ਤੇ ਜਿਹੜੀ ਟਿੱਕੀ ਆ ਬਹੁਤ ਵਧੀਆ ਸਵਾਦ ਬਣ ਕੇ ਤਿਆਰ ਹੁੰਦੀ ਹੈ, ਕਿਉਂਕਿ ਕਿਤੇ ਕਿਤੇ ਜਿਹੜਾ ਆਲੂ ਦਾ ਮੋਟਾ ਪੀਸ ਰਹਿ ਜਾਂਦਾ ਨਾ, ਉਹ ਟਿੱਕੀ ਦੇ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦਾ ਹੈ। ਤੇ ਹੁਣ ਅਸੀਂ ਇਹਦੇ ਉੱਪਰ ਪਾ ਦੇਵਾਂਗੇ ਨਮਕ ਆਪਣੇ ਸਵਾਦ ਅਨੁਸਾਰ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ ਤੇ ਨਾਲ ਅਸੀਂ ਪਾ ਦੇਵਾਂਗੇ ਗਰਮ ਮਸਾਲਾ। ਹੋਰ ਆਪਾਂ ਇਹਦੇ ਵਿੱਚ ਕੁਛ ਨਹੀਂ ਪਾਣਾ, ਮੀਨਸ ਕਿ ਆਪਾਂ ਮਸਾਲਿਆਂ ਵਿੱਚੋਂ ਹੋਰ ਕੋਈ ਮਸਾਲਾ ਨਹੀਂ ਪਾਣਾ, ਨਮਕ, ਲਾਲ ਮਿਰਚ ਤੇ ਗਰਮ ਮਸਾਲਾ। ਇਹ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾ ਦੇਵਾਂਗੇ 2 ਚਮਚ ਭਰ ਕੇ ਨਾ, ਵੱਡੇ ਚਮਚ ਭਰ ਕੇ ਅਸੀਂ ਪਾਵਾਂਗੇ ਕੋਰਨਫਲੋਰ ਦੇ। ਕੋਰਨਫਲੋਰ ਵੀ ਪਾ ਸਕਦੇ ਹੋ ਤੇ ਤੁਸੀਂ ਅਰਾਰੋਟ ਵੀ ਪਾ ਸਕਦੇ ਹੋ। 2-3 ਚਮਚ ਅਸੀਂ ਪਾ ਦਿੱਤੇ ਆ। ਇਹ ਪਾਉਣ ਤੋਂ ਬਾਅਦ ਹੁਣ ਅਸੀਂ ਇਹਨੂੰ ਗੁੰਨਾਂਗੇ ਆਟੇ ਵਾਂਗ, ਮੀਨਸ ਕਿ ਆਪਾਂ ਇਹਨੂੰ ਮਿਕਸ ਕਰਾਂਗੇ ਸਾਰੇ ਮਟੀਰੀਅਲ ਨੂੰ। ਤੁਸੀਂ ਜਦੋਂ ਇੱਦਾਂ ਟਿੱਕੀਆਂ ਬਣਾ ਕੇ ਤਿਆਰ ਕਰੋਗੇ ਨਾ, ਤੁਹਾਡੀ ਟਿੱਕੀ ਕੜਾਹੀ ਦੇ ਵਿੱਚ ਖੁੱਲ੍ਹੇਗੀ ਨਾ ਫਟੇਗੀ, ਕੁਛ ਨਹੀਂ ਉਹਨੂੰ ਹੁੰਦਾ ਹੈ। ਬਹੁਤ ਵਧੀਆ ਕ੍ਰਿਸਪੀ ਟਿੱਕੀ ਬਣ ਕੇ ਤਿਆਰ ਹੁੰਦੀ ਹੈ। ਤੇ ਜਿਹੜਾ ਸਾਡਾ ਟਿੱਕੀਆਂ ਦਾ ਆਟਾ ਹੈਗਾ ਇਹ ਲੱਗ ਚੁੱਕਾ ਹੈ, ਮੀਨਸ ਕਿ ਜਿਹੜੇ ਆਲੂ ਸਾਡੇ ਇਕੱਠੇ ਹੋ ਗਏ ਆ। ਤੇ ਹੁਣ ਅਸੀਂ ਟਿੱਕੀਆਂ ਬਣਾਉਣੀਆਂ ਸ਼ੁਰੂ ਕਰਾਂਗੇ। ਗੈਸ ਉੱਤੇ ਆਪਾਂ ਕੜਾਹੀ ਰੱਖ ਦਿੱਤੀ ਹੈ। ਪਹਿਲਾਂ ਆਪਾਂ ਕਰਾਂਗੇ ਗੋਲ-ਗੋਲ ਪੇੜਾ, ਜਿੱਦਾਂ ਆਪਾਂ ਰੋਟੀ ਦਾ ਪੇੜਾ ਕਰਦੇ ਹਾਂ। ਪੇੜਾ ਕਰਨ ਤੋਂ ਬਾਅਦ ਅਸੀਂ ਟਿੱਕੀ ਨੂੰ ਕਰ ਦੇਵਾਂਗੇ ਫਲੈਟ, ਇੱਦਾਂ ਮਤਲਬ ਦੋਨਾਂ ਹੱਥਾਂ ਦੇ ਨਾਲ ਫਲੈਟ ਕਰਨ ਤੋਂ ਬਾਅਦ ਇਹਨੂੰ ਆਪਾਂ ਸਾਈਡਾਂ ਤੋਂ ਇਹਦੀਆਂ ਜਿਹੜੀਆਂ ਨੁੱਕਰਾਂ ਹੈਗੀਆਂ ਉਹਨੂੰ ਚੰਗੀ ਤਰ੍ਹਾਂ ਬੰਦ ਕਰ ਦੇਵਾਂਗੇ। ਟਿੱਕੀ ਪਾ ਦਿੱਤੀ ਆਪਾਂ ਕੜਾਹੀ ਦੇ ਵਿੱਚ। ਇਸੇ ਤਰ੍ਹਾਂ ਜਿਹੜੀਆਂ ਬਾਕੀ ਦੀਆਂ ਟਿੱਕੀਆਂ ਹੈਗੀਆਂ ਅਸੀਂ ਉਹਨਾਂ ਨੂੰ ਵੀ ਬਣਾ ਕੇ ਤਿਆਰ ਕਰ ਲਵਾਂਗੇ। ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਕੜਾਹੀ ਦੇ ਵਿੱਚ ਆਪਾਂ ਇੱਕ ਟਿੱਕੀ ਹੋਰ ਪਾ ਦੇਵਾਂਗੇ। ਇਹ ਜਿਹੜੀ ਛੋਟੀ ਕੜਾਹੀ ਹੈ ਵੈਸੇ ਇਹਦੇ ਵਿੱਚ 3 ਟਿੱਕੀਆਂ ਆ ਜਾਣੀਆਂ ਹੈ। ਇੱਕ ਟਿੱਕੀ ਅਸੀਂ ਹੋਰ ਪਾ ਦਿੰਦੇ ਹਾਂ। ਟਿੱਕੀ ਪਾਉਣ ਤੋਂ ਬਾਅਦ ਅਸੀਂ ਇੱਕਦਮ ਕੜਾਹੀ ਦੇ ਵਿੱਚ ਆਪਾਂ ਕੜਛੀ ਨਹੀਂ ਮਾਰਨੀ, ਟਿੱਕੀਆਂ ਦੇ ਵਿੱਚ ਆਪਾਂ ਕੜਛੀ ਇਹਨਾਂ ਨੂੰ ਨਹੀਂ ਛੇੜਨਾ ਟਿੱਕੀਆਂ ਨੂੰ। ਜਦੋਂ ਹਲਕਾ ਜਿਹਾ ਸੇਕ ਲੱਗ ਜਾਏਗਾ ਫਿਰ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਪਹਿਲਾਂ ਅਸੀਂ ਬਿਲਕੁਲ ਨਹੀਂ ਛੇੜਨਾ। ਸਾਨੂੰ ਦੇਖਣ 'ਚ ਜਦੋਂ ਲੱਗੇਗਾ ਨਾ ਕਿ ਇਹ ਹੋ ਚੁੱਕੀਆਂ ਨੇ, ਮਤਲਬ ਇਹਨਾਂ ਦੀ ਇੱਕ ਸਾਈਡ ਪੱਕ ਗਈ ਆ, ਫਿਰ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਦੇਖੋ ਹਲਕਾ ਜਿਹਾ ਹੋ ਗਿਆ ਨਾ ਬਰਾਊਨ ਬਰਾਊਨ, ਫਿਰ ਅਸੀਂ ਇਹਨਾਂ ਦੀ ਸਾਈਡ ਚੇਂਜ ਕਰਾਂਗੇ। ਪਹਿਲਾਂ ਆਪਾਂ ਬਿਲਕੁਲ ਨਹੀਂ ਕਰਨੀ। ਪਹਿਲਾਂ ਆਪਾਂ ਕੜਾਹੀ ਦੇ ਵਿੱਚ ਜਿਹੜੀਆਂ ਟਿੱਕੀਆਂ ਹੈਗੀਆਂ ਅਸੀਂ ਨਾ ਉਹਨਾਂ ਨੂੰ ਹਾਫ ਕੁ ਫਰਾਈ ਕਰਨਾ, ਜ਼ਿਆਦਾ ਫਰਾਈ ਨਹੀਂ ਕਰਨਾ। ਮੀਨਸ ਕਿ 60% ਕੁ ਲਾ ਲਓ ਤੁਸੀਂ, ਇੰਨੀ ਕੁ ਟਿੱਕੀ ਅਸੀਂ ਫਰਾਈ ਕਰਨੀ ਹੈ। ਟਿੱਕੀਆਂ ਹੋ ਚੁੱਕੀਆਂ ਨੇ, ਇਹਨਾਂ ਨੂੰ ਅਸੀਂ ਕੱਢ ਲੈਂਦੇ ਹਾਂ। ਥੋੜ੍ਹੀਆਂ ਆਪਾਂ ਕੜਾਹੀ ਦੇ ਵਿੱਚ ਫਰਾਈ ਕਰਾਂਗੇ, ਥੋੜ੍ਹੀਆਂ ਅਸੀਂ ਤਵੇ ਦੇ ਉੱਤੇ ਰੱਖਾਂਗੇ। ਕੜਾਹੀ ਵਿੱਚੋਂ ਕੱਢ ਕੇ ਅਸੀਂ ਟਿੱਕੀਆਂ ਤਵੇ ਉੱਤੇ ਰੱਖ ਦਿੱਤੀਆਂ ਹੈ ਤੇ ਇਹਦੇ ਉੱਪਰ ਅਸੀਂ ਐਕਸਟਰਾ ਤੇਲ ਵਗੈਰਾ ਕੁਛ ਨਹੀਂ ਪਾਉਣਾ ਹੈ, ਕਿਉਂਕਿ ਟਿੱਕੀਆਂ ਦੇ ਵਿੱਚੋਂ ਹੀ ਜਿਹੜਾ ਜ਼ਿਆਦਾ ਤੇਲ ਹੈਗਾ ਉਹ ਬਾਹਰ ਨਿਕਲ ਆਉਣਾ ਹੈ।
ਹੁਣ ਅਸੀਂ ਤਵੇ ਦੇ ਉੱਪਰ ਟਿੱਕੀਆਂ ਨੂੰ ਸੇਕਾਂਗੇ। ਜਦੋਂ ਆਪਾਂ ਟਿੱਕੀ ਨੂੰ ਤਵੇ ਦੇ ਉੱਪਰ ਸੇਕਦੇ ਹਾਂ ਤੇ ਟਿੱਕੀ ਜਿਹੜੀ ਬਹੁਤ ਕਰਾਰੀ ਬਣ ਕੇ ਤਿਆਰ ਹੁੰਦੀ ਹੈ ਤੇ ਕਲਰ ਵੀ ਬੜਾ ਵਧੀਆ ਆਉਂਦਾ ਹੈ ਟਿੱਕੀ ਦਾ, ਬਾਹਰੋਂ ਕ੍ਰਿਸਪੀ ਹੁੰਦੀ ਹੈ ਪੂਰੀ ਟਿੱਕੀ। ਤੇ ਤਵੇ ਤੇ ਆਪਾਂ ਗੈਸ ਨੂੰ ਜਿਹੜੀ ਮੀਡੀਅਮ ਜਿਹੀ ਗੈਸ ਕਰ ਦਿੱਤੀ ਹੈ ਤੇ ਇਹਨੂੰ ਆਪਾਂ ਲਗਾਵਾਂਗੇ ਸੇਕ। ਜਿਹੜੀਆਂ ਬਾਕੀ ਦੀਆਂ ਟਿੱਕੀਆਂ ਹੈਗੀਆਂ, ਉਹ ਵੀ ਅਸੀਂ ਤਵੇ ਉੱਤੇ ਰੱਖ ਦਿੰਦੇ ਹਾਂ, ਜਿਹੜੀ ਅਸੀਂ ਫਰਾਈ ਹੋਣ ਲਈ ਅਗਲਾ ਪੂਰ ਪਾਇਆ ਹੈ, ਤੇ ਇਹਨਾਂ ਨੂੰ ਅਸੀਂ ਮੱਠੇ ਸੇਕ ਦੇ ਉੱਤੇ ਪੱਕਣ ਦਿੰਦੇ ਹਾਂ। ਇੱਕ ਸਾਈਡ ਨੂੰ ਜਦੋਂ ਸੇਕ ਲੱਗ ਜਾਏਗਾ, ਫਿਰ ਅਸੀਂ ਸਾਰੀਆਂ ਟਿੱਕੀਆਂ ਦੀ ਜਿਹੜੀ ਸਾਈਡ ਹੈਗੀ ਆ ਉਹ ਚੇਂਜ ਕਰ ਦੇਵਾਂਗੇ। ਤੇ ਇੱਦਾਂ ਜਿਹੜੀਆਂ ਟਿੱਕੀਆਂ ਹੈਗੀਆਂ, ਦੇਖੋ ਕਿੰਨੀਆਂ ਸੋਹਣੀਆਂ ਬਣ ਕੇ ਤਿਆਰ ਹੁੰਦੀਆਂ, ਨਾ ਇਹ ਫਟਦੀਆਂ ਹੈ ਨਾ ਖੁੱਲਦੀਆਂ, ਕੜਾਹੀ ਦੇ ਵਿੱਚ ਕੁਛ ਨਹੀਂ ਇਹਨਾਂ ਨੂੰ ਹੁੰਦਾ ਹੈ ਤੇ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੁੰਦੀਆਂ ਹੈ। ਜਿਹੜੀ ਜਿਹੜੀ ਟਿੱਕੀ ਹੋਈ ਜਾਏਗੀ, ਉਹਨੂੰ ਆਪਾਂ ਚੱਕੀ ਜਾਵਾਂਗੇ ਤਵੇ ਦੇ ਉੱਤੋਂ। ਇੱਦਾਂ ਅਸੀਂ ਕੜਛੀ ਦੇ ਨਾਲ ਥੱਲੇ ਵੱਲ ਨੂੰ ਪ੍ਰੈਸ ਕਰਕੇ ਉਹਦਾ ਐਕਸਟਰਾ ਜਿਹੜਾ ਤੇਲ ਹੈਗਾ ਉਹ ਬਾਹਰ ਕੱਢ ਦੇਵਾਂਗੇ। ਇਹ ਵਾਲੀ ਟਿੱਕੀ ਤੁਸੀਂ ਬਰਗਰ ਦੇ ਲਈ ਵੀ ਬਣਾ ਸਕਦੇ ਹੋ। ਜੇ ਤੁਸੀਂ ਇਹਨੂੰ ਛੋਲਿਆਂ ਦੇ ਨਾਲ ਖਾਣਾ ਹੋਵੇ ਤੇ ਛੋਲਿਆਂ ਨਾਲ ਟਿੱਕੀ ਛੋਲੇ ਵੀ ਖਾ ਸਕਦੇ ਹੋ, ਤੇ ਜੇ ਕੁਛ ਵੀ ਤੁਹਾਡੇ ਕੋਲ ਨਹੀਂ ਹੈ, ਤੁਸੀਂ ਲਾਲ ਤੇ ਹਰੀ ਚਟਨੀ ਪਾ ਕੇ ਇਹਨੂੰ ਸਰਵ ਕਰ ਸਕਦੇ ਹੋ, ਉੱਪਰੋਂ ਦੀ ਪਿਆਜ਼ ਪਾ ਕੇ। ਤੇ ਜਿਹੜੀ ਸਾਡੀ ਟਿੱਕੀਆਂ ਦੀ ਪਲੇਟ ਹੈ, ਲੱਗ ਕੇ ਤਿਆਰ ਹੈ। ਤੁਹਾਨੂੰ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ।